ਜਦੋਂ ਤੱਕ ਕੁਆਲਿਟੀ ਵਾਲੀ ਅੱਗ ਜੀ ਨਾ ਨਿਕਲੇ ਨਾ, ਤਾਂ ਸਾਲਾ ਸਵਾਦ ਜਿਹਾ ਨਹੀਂ ਆਉਂਦਾ। ਆਹ ਟੌਪ ਦੀ ਚੀਜ਼ ਹੈ। ਬੱਚਾ ਚੰਬਾ ਜ਼ਰੂਰ ਹੈ, ਪਰ ਕੁਆਲਿਟੀ ਤਾਂ ਇੰਨੀ ਆ ਯਾਰ ਜਿੰਨੀ ਕਹਿ ਦੇ। ਅਬੋਹਰ ਲਾਈਨ ਦੇ ਰਾਜੇ ਘੋੜੇ ਦਾ ਬੱਚਾ ਜੀ ਇਹ। ਬੱਚਾ ਬਾਲ ਭੌਰੀਆਂ ਦਾ ਸਾਫ਼ ਆ। ਆਉਣ ਵਾਲੇ ਟਾਈਮ ਦੇ ਵਿੱਚ ਬਹੁਤ ਜ਼ਿਆਦਾ ਚੰਗੀ ਹਾਈਟ ਕਰੂਗਾ। ਜੇ ਕਿਸੇ ਭਰਾ ਨੇ ਸਵਾਰੀ ਵਾਸਤੇ ਲੈਣਾ ਜਾਂ ਸ਼ੌਂਕ ਵਾਸਤੇ ਲੈਣਾ ਤਾਂ ਆਹ ਵਛੇਰਾ ਉਹਦੇ ਵਾਸਤੇ ਮੈਂ ਕਹਿੰਦਾ ਵੀ ਲੋਕ ਤਾਂ ਕਹਿੰਦੇ ਹੁੰਦੇ ਆ ਸੌ ਪਰਸੈਂਟ ਸਹੀ ਹੈ, ਮੈਂ ਕਹਿੰਦਾ ਦੋ ਸੌ ਪਰਸੈਂਟ ਸਹੀ ਹੈ ਉਹਦੇ ਵਾਸਤੇ, ਕਿਉਂਕਿ ਚੰਗਾ ਬਾਈ, ਪੈਸੇ ਕੁਛ ਨਹੀਂ ਮੰਗਦਾ, ਬੱਤੀ ਹਜ਼ਾਰ ਰੁਪਈਆ ਰੇਟ ਹੈ। ਬਾਕੀ ਉਹਦੇ 'ਚੋਂ ਵੀ ਮਾਣ ਤਾਨ ਵਧੀਆ ਕਰ ਦੂਗਾ ਤੇ ਕੁਆਲਿਟੀ ਚੰਗੀ ਆ। ਤਿੰਨ ਕੁ ਮਹੀਨੇ ਇਹਦੀ ਉਮਰ ਹੈ, ਬਾਲ ਭੌਰੀਆਂ ਦਾ ਵੀ ਸਾਫ਼ ਹੈ। ਤੇ ਜੇ ਕਿਸੇ ਬੰਦੇ ਨੇ ਪਹਿਲੀ ਵਾਰੀ ਰੱਖਣਾ ਹੈ, ਸ਼ੌਂਕ ਪੂਰਾ ਕਰਨਾ ਹੈ, ਤਾਂ ਮੈਂ ਮੁੰਡੇ ਗੁਲਜ਼ਾਰ ਦਾ ਨੰਬਰ ਸਕਰੀਨ ਤੇ ਦਿੱਤਾ ਹੋਇਆ, ਤੁਸੀਂ ਗੱਲਬਾਤ ਕਰ ਲਿਓ। ਪੇਜ ਆਪਣਾ ਫੋਲੋ ਕਰ ਦਿਓ, ਵੀਡੀਓ ਸਾਰੇ ਭਰਾਵਾਂ ਦੇ ਨਾਲ ਕਰ ਦਿਓ ਜੀ ਸ਼ੇਅਰ। ਬਾਕੀ ਕੁਆਲਿਟੀ ਚੰਗੀ ਹੈ, ਕੁਆਲਿਟੀ ਦੇ ਸਿਰ ਤੇ ਬਈ ਹਨਾ ਚੀਜ਼ ਨੇ ਬਣਨਾ ਹੁੰਦਾ। ਬਾਕੀ ਤੁਹਾਨੂੰ ਆਪਣੀ ਵੀਡੀਓ ਕਿਵੇਂ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਵੀਡੀਓ ਭਰਾਵਾਂ ਨਾਲ ਸ਼ੇਅਰ ਕਰ ਦਿਓ, ਪੇਜ ਆਪਣਾ ਵੱਧ ਤੋਂ ਵੱਧ ਫੋਲੋ ਕਰ ਦਿਓ ਤੇ ਧੰਨਵਾਦ ਜੀ ਸਾਰੇ ਭਰਾਵਾਂ ਦਾ ਵੀਡੀਓ ਦੇਖਣ ਲਈ।